ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਦੀਪਗੜ੍ਹ, ਤਹਿਸੀਲ ਤਪਾ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਗਾ। ਤੇ ਸਾਹਮਣੇ ਤੁਸੀਂ ਕੱਟੀਆਂ ਦੇਖ ਸਕਦੇ ਹੋ, ਪੱਚੀ ਤੋਂ ਛੱਬੀ ਨਗ ਹੈਗੇ ਕੱਟੀਆਂ ਦੇ, ਇਹ ਸਾਰੀਆਂ ਹੀ ਵਿਕਾਊ ਆ। ਤੇ ਆਪਾਂ ਢਿੱਲੋਂ ਡੇਅਰੀ ਫਾਰਮ ਬਰਨਾਲਾ ਤੋਂ ਇਹ ਵੀਡੀਓ ਬਣਾ ਰਹੇ ਹਾਂ ਤੇ ਬਾਈ ਦਾ ਚੈਨਲ ਵੀ ਆ, ਤਕਰੀਬਨ ਤੁਸੀਂ ਸਾਰੇ ਹੀ ਜਾਣਦੇ ਹੋਗੇ, ਤੇ ਵਧੀਆ ਕੰਮ ਕਰ ਰਿਹਾ ਹੈਗਾ। ਤੇ ਬਾਕੀ ਕੱਟੀਆਂ ਹਰ ਵਕਤ ਅਵੇਲੇਬਲ ਹੁੰਦੀਆਂ ਗੀਆਂ, ਗੱਭਣ ਵੀ ਹੁੰਦੀਆਂ ਤੇ ਨਾਨ ਪ੍ਰੈਗਨੈਂਟ ਵੀ ਹੁੰਦੀਆਂ ਗੀਆਂ, ਮਤਲਬ ਹਰੇਕ ਤਰ੍ਹਾਂ ਦੀ ਤੁਹਾਨੂੰ ਕੱਟੀ ਮਿਲ ਜੂਗੀ, ਛੋਟੀ ਵੀ ਵੱਡੀ ਵੀ, ਜਿਸ ਤਰ੍ਹਾਂ ਦੀ ਵੀ ਤੁਸੀਂ ਚਾਹੋ, ਇੱਥੋਂ ਖਾਲੀ ਨਹੀਂ ਮੁੜੋਗੇ। ਤੇ ਬਾਕੀ ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਇਸ ਤਰ੍ਹਾਂ ਹਰ ਵਕਤ ਕਾਫੀ ਨਗ ਹੁੰਦੇ ਹੈਗੇ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਕੋਈ ਗੱਲਬਾਤ ਕਰਨੀ ਆ ਜਾਂ ਕੋਈ ਵੀ ਕੱਟੀ ਖਰੀਦਣੀ ਆ ਹਨਾ, ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋਗੇ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਸ਼ਹਿਣਾ ਭਦੌੜ ਦੇ ਕੋਲੇ ਆ ਗਿਆ। ਜੇਕਰ ਆਪਾਂ ਮੋਗਾ ਸਾਈਡ ਤੋਂ ਆਉਂਦੇ ਤਾਂ ਚਾਲੀ ਕਿਲੋਮੀਟਰ ਪਿੰਡ ਪੈਂਦਾ ਆਪਣਾ।
ਠੀਕ ਹੈ ਜੀ।
ਨੈਸ਼ਨਲ ਹਾਈਵੇ ਐਨ ਐਚ ਇਕਹੱਤਰ ਜਿਹੜਾ ਪੈਂਦਾ ਮੋਗਾ ਅੰਮ੍ਰਿਤਸਰ ਵਾਲਾ, ਉਹ ਤੋਂ ਸਿਰਫ ਦੋ ਕਿਲੋਮੀਟਰ ਥੱਲੇ ਉਤਰਨਾ ਪੈਂਦਾ ਰਾਮਗੜ੍ਹ ਪਿੰਡ ਤੋਂ, ਪਿੰਡ ਆਪਣਾ ਦੀਪਗੜ੍ਹ।
ਹਾਂਜੀ,
ਤੇ ਬਰਨਾਲਾ ਸ਼ਹਿਰ ਤੋਂ ਪੱਚੀ ਛੱਬੀ ਕਿਲੋਮੀਟਰ, ਇੱਧਰ ਭਗਤ ਆ ਗਿਆ ਆਪਣੀ ਸਾਈਡ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੋਬਾਈਲ ਨੰਬਰ ਆ ਗਿਆ ਆਪਣਾ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਨਾਮ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਬਰਨਾਲਾ ਜ਼ਿਲ੍ਹਾ ਪੈ ਗਿਆ ਆਪਾਂ ਨੂੰ।
ਠੀਕ ਹੈ ਬਾਈ। ਤੇ ਉਹ ਵੈਸੇ ਤਾਂ ਤੁਹਾਨੂੰ ਸਾਰੇ ਜਾਣਦੇ ਆ ਹਨਾ, ਤੇ ਤੁਹਾਡਾ ਚੈਨਲ ਵੀ ਹੈਗਾ।
ਹਾਂਜੀ ਹਾਂਜੀ ਹਾਂ, ਢਿੱਲੋਂ ਡੇਅਰੀ ਫਾਰਮ ਬਰਨਾਲਾ ਨਾਮ ਤੇ ਆਪਣਾ YouTube channel ਆ।
ਹਾਂਜੀ। ਤੇ ਹੁਣ ਬਾਈ ਆਪਣੀ ਡਿਟੇਲ ਦਿਓ ਕੱਟੀਆਂ ਦੀ, ਤੇ ਆਪਣੇ ਕੋਲੇ ਮਤਲਬ ਕਿ ਕਿੰਨੀਆਂ ਕੁ ਕੱਟੀਆਂ ਅਵੇਲੇਬਲ ਹੁੰਦੀਆਂ ਹਰ ਵਕਤ?
ਅੱਜ ਆਪਣੇ ਕੋਲੇ ਪੱਚੀ ਆ ਗਈਆਂ। ਆਪਾਂ ਮਹੀਨਾ ਡੇਢ ਮਹੀਨਾ ਪਹਿਲਾਂ ਵੀਡੀਓ ਪਾਈ ਸੀ, ਉਦੋਂ ਪਾਈ ਸੀ ਚੌਵੀ ਕੁ ਨਗ, ਤੇ ਉਹ ਨਗ ਸੇਲ ਹੋ ਗਏ, ਉਹਨਾਂ ਵਿੱਚੋਂ ਲਗਭਗ ਸੱਤ ਕੁ ਨਗ ਹੈਗੇ ਆ ਪੁਰਾਣੇ, ਤੇ ਬਾਕੀ ਤਕਰੀਬਨ ਮਾਲ ਸਾਰਾ ਨਵਾਂ ਹੀ ਆਇਆ ਵਾਗਾ।
ਠੀਕ ਹੈ। ਠੀਕ ਹੈ।
ਤੇ ਅੱਜ ਆਪਣੇ ਕੋਲੇ ਪੂਰੇ ਪੱਚੀ ਨਗ ਹਾਜ਼ਰ ਹੈਗੇ, ਜਿਨ੍ਹਾਂ ਦਾ ਰੇਟ ਸਟਾਰਟ ਹੁੰਦਾਗਾ ਪੱਚੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਰੇਟ ਚਲਿਆ ਜਾਂਦਾ।
ਠੀਕ ਹੈ। ਹੂੰ ਪੱਚੀ ਤੋਂ ਪੰਤਾਲੀ ਤੇ ਜਾਣੀ ਐਂਡ ਹੋ ਜਾਊਗਾ।
ਹਾਂਜੀ, ਦੋ ਕੁ ਸੌ ਦੇ ਜਿਵੇਂ ਉਹ ਵੱਡੀ ਕੱਟੀ ਖੜੀ ਆਪਾਂ ਦਿਖਾ ਦਈਏ ਪਹਿਲਾਂ, ਇਹ ਨਹੀਂ ਪੰਤਾਲੀ ਦੇ ਰੇਟ ਦੇ ਵਿੱਚ ਹੈਗੀ, ਉੱਪਰ ਚਲੀ ਗਈ ਇਹ।
ਠੀਕ ਹੈ। ਅੱਛਾ,
ਇਹਦਾ ਗੱਲ ਆਪਾਂ ਫੋਨ ਤੇ ਕਰਾਂਗੇ। ਇਕੱਲੀ ਇਸ ਕੱਟੀ ਦੀ ਤੇ ਇੱਕ ਕੱਟੀ ਹੋਰ ਹੈਗੀ। ਇਹ ਕੱਟੀ ਦੇ ਅੱਠ ਜਨਵਰੀ ਦਾ ਸੀਮਨ ਲੱਗਿਆ ਹੋਇਆ, ਸੇਮ ਕੇਰੀ ਹੈਗਾ, ਅੱਠ ਜਨਵਰੀ ਦਾ ਕੱਲ ਹੀ ਆਈ ਆਪਣੇ ਕੋਲੇ।
ਅੱਠ ਜਨਵਰੀ ਨੂੰ। ਅੱਛਾ, ਕੱਲ੍ਹ ਹੀ ਆਈ ਆਪਣੇ ਕੋਲੇ।
ਸਿਰਫ ਦੋ ਵਾਲ ਥੱਲੋਂ ਵਾਈਟ ਆ, ਪਿਓਰ ਮੋਹਰਾਂ ਦੀ, ਜੈਡ ਬਲੈਕ।
ਜੈਡ ਬਲੈਕ ਹੀ ਮੰਨ ਸਕਦੇ ਆਪਾਂ ਹਨਾ।
ਥੱਲੇ ਝੋਲੀ ਝੋਲੀ ਦੇਖੋ ਕਿਆ ਵਾ, ਬਹੁਤ ਚੰਗੀ ਸੋਹਣੀ ਕੱਟੀ ਹੈਗੀ ਤੇ ਖੀਰੀ ਆ ਦੰਦੋਂ ਬਿਲਕੁਲ।
ਬਾਕੀ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਝੋਲੀ ਦਿਖਾ ਦਿੰਦੇ ਆਪਾਂ, ਝੋਲੀ ਚਾਲੀ ਬਹੁਤ ਵਧੀਆ ਤੇ ਥਣ ਵੀ ਬਹੁਤ ਜ਼ਿਆਦਾ ਚੰਗੇ ਹੈਗੇ ਦੇਖੋ।
ਤੇ ਬਾਕੀ ਸਿੰਗੀ ਸੁੰਗੀ ਚੈੱਕ ਕਰੋ ਕੱਟੀ ਦੀ, ਬਹੁਤ ਚੰਗੀ ਸੋਹਣੀ,
ਤੇ ਸਿੰਗ ਦੀ ਕੁਆਲਿਟੀ ਦੇਖ ਸਕਦੇ ਹੋ, ਦੰਦੋਂ ਖੀਰੀ ਆ,
ਬਿਲਕੁਲ ਖੀਰੀ ਜੀ ਖੀਰੀ।
ਬਹੁਤ ਜ਼ਿਆਦਾ ਸੋਹਣੀ ਕੱਟੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਬੂਥਾ ਲੰਘਦਾ ਰੁਪਈਆ ਲੰਘਦਾ ਨਹੀਂ।
ਤੇ
ਤੇ ਮੂਹਰੇ ਕੁੰਬੜਾ ਵਗੈਰਾ ਦੇਖੋ ਜੀ ਕੱਟੀ ਦਾ।
ਨਾ ਹੀ ਇਹਦੇ ਕੁੰਬਲਾ ਜਿਹਾ ਹੈਗਾ ਜਮਾ, ਦੇਖ ਸਕਦੇ ਹੋ ਤੁਸੀਂ।
ਹੂੰ ਹੂੰ ਇਹ ਜੋੜਾ ਕੱਲ ਹੀ ਆਇਆ ਆਪਣੇ ਕੋਲ ਇਕੱਠਾ।
ਤੇ ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਸਿੰਗ ਵੀ, ਬਾਡੀ ਬਣਤਰ, ਕੱਦ ਕਾਠ ਦੇ ਵਿੱਚ ਵੀ ਇਹ ਚੰਗੀ ਤਿਆਰ ਹੋਊਗੀ ਝੋਟੀ, ਮਤਲਬ ਕਿ ਬਿਊਟੀ ਵਾਲੀ ਝੋਟੀ ਤਿਆਰ ਹੋਣੀ ਆ ਇਹ।
ਹਾਂਜੀ ਹਾਂਜੀ ਇਹ ਕੱਟੀ ਆਪਾਂ ਮੰਨ ਕੇ ਚਲੋ ਵੀ ਜੇ ਰੋਗੀ, ਚਲੋ ਆਪਾਂ ਚੈੱਕ ਕਰਵਾ ਕੇ ਵਿੱਚ ਦਾ ਮਾੜਾ ਗਏ ਨੂੰ, ਬਾਕੀ ਕੋਈ ਗੱਲ ਜਿੱਦਾਂ ਕਿ ਹੋਊਗਾ ਵੀ ਸੇਲ ਹੀ ਆ ਸਾਰੀਆਂ ਇਹ, ਕਿਉਂਕਿ ਹਲੇ ਹਾਂ ਅੱਠ ਨਹੀਂ ਕੱਲ ਦਾ ਨਹੀਂ, ਅੱਠ ਜਨਵਰੀ ਦਾ, ਫਰਵਰੀ ਹੋ ਗਈ, ਇੱਕ ਮਹੀਨੇ ਦੋ ਦਿਨ ਉੱਪਰ ਹੋ ਗਏ।
ਠੀਕ ਹੈ। ਠੀਕ ਹੈ ਵੀ ਅੱਠ ਦਾ ਸੀਮਨ ਲੱਗਿਆ ਵਾ ਨਾ, ਅੱਠ ਅੱਠ ਜਨਵਰੀ ਦਾ, ਮਤਲਬ ਕਿ ਅੱਜ ਹੋ ਗਈ ਤਰੀਕ ਬਾਰਾਂ, ਮਹੀਨੇ ਤੋਂ ਉੱਪਰ ਹੋ ਗਿਆ।
ਹਾਂਜੀ ਹਾਂ, ਮਹੀਨੇ ਨੂੰ ਚੈੱਕ ਜਾ ਜੂਗੀ, ਫਿਰ ਚੈੱਕ ਦਾ ਰੇਟ ਉਹ ਜਾਊਗਾ ਹਨਾ।
ਠੀਕ ਹੈ, ਉਹ ਫੇਰ ਉਹ ਜਿਹਾ ਰੇਟ ਹੋ ਜੂ।
ਤੇ ਬਾਕੀ ਤਸੱਲੀ ਵਾਲੇ ਤਸੱਲੀ ਵਾਲੇ ਬੰਦੇ ਤੋਂ ਆਈ ਵੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਸੀਮਨ ਸਟਾਰ ਬੰਦੇ ਨਾਲ ਦਿੱਤਾ ਆਪਾਂ ਨੂੰ,
ਅੱਛਾ, ਸੀਮਨ ਦੀ ਡਿਟੇਲ ਹੈਗੀ ਇਹਦੀ?
ਆਹ ਸਿੱਕਾ ਨਾਲ ਪਿਆ ਗੱਡੀ 'ਚ, ਫੇਰ ਵੀ ਤੇਰਾ ਸੀਮਨ ਲੱਗਿਆ ਹੋਇਆ
ਠੀਕ ਆ, ਉਹ ਵੀ ਮਤਲਬ ਅੱਛਾ ਜਿਹੜਾ ਲੱਗਿਆ ਵਾ ਇਹਦੇ।
ਉਹ ਵੀ ਗੱਡੀ 'ਚ ਪਿਆ, ਸਟਾਰ ਨਾਲ ਦਿੱਤਾ ਬੰਦੇ ਨੇ ਆਪਾਂ ਨੂੰ।
ਠੀਕ ਹੈ, ਤੇ ਇਹਦੀ ਡਿਟੇਲ?
ਤੇ ਇਹ ਵੀ ਉਸੇ ਘਰੋਂ ਹੀ ਆਈ ਹੈਗੀ, ਇਹ ਕੋਈ ਗੱਭਣ ਨਹੀਂ ਹੋਈ ਹਾਲੇ ਤੱਕ।
ਠੀਕ ਹੈ।
ਇਹਦੀ ਏਜ ਹੈਗੀ ਆ ਉੱਨੀ ਤੋਂ ਵੀਹ ਮਹੀਨੇ।
ਠੀਕ ਹੈ।
ਦੋਨੇ ਬੰਦੇ ਦੇ ਘਰੇ ਮੱਝਾਂ ਬਹੁਤ ਵਧੀਆ ਸੀਗੀਆਂ, ਚੰਗੀਆਂ ਮੱਝਾਂ ਬੰਦੇ ਨੇ ਸੇਲ ਕਰਦੇ।
ਠੀਕ ਹੈ।
ਪਹਿਲੇ ਵੀ ਉਹਨਾਂ ਬੰਦੇ ਦਾ ਵਾਹ ਵਾਸਤਾ ਸੀਗਾ, ਹੁਣ ਬੰਦੇ ਨੇ ਦੁੱਧ ਵਾਲੀ ਮੱਝ ਲੈਣੀ ਕਰਕੇ ਆਪਾਂ ਨੂੰ ਕੱਟੀਆਂ ਵੇਚਤੀਆਂ ਗਈਆਂ।
ਹੂੰ। ਠੀਕ ਹੈ।
ਤੇ ਇਹ ਕੱਟੀ ਦੀ ਉਮਰ ਉੱਨੀ ਵੀਹ ਮਹੀਨੇ ਹੈਗੀ, ਹਰਿਆਣੇ ਵਿੱਚੋਂ ਮੱਝਾਂ ਆਈਆਂ ਵੀ ਮਗਰ ਮੰਨ ਕੇ ਚਲੋ ਕੱਟੀਆਂ ਘਰੇ ਤਿਆਰ ਕਰਿਆ ਬੰਦਿਆਂ ਦੀਆਂ।
ਘਰੋਂ ਤਿਆਰ ਕਰੀਆਂ ਹੋਈਆਂ।
ਬੰਦੇ ਨੇ ਆਪਾਂ ਨੂੰ ਸੀਮਨਾਂ ਦੇ ਨਾਮ ਹੀ ਦੱਸਿਆ ਫਲਾਨੇ ਦੀ ਆ, ਪਰ ਇੰਨਾ ਮੇਰੇ ਯਾਦ ਨਹੀਂ ਰਹਿੰਦਾ ਕਿਉਂਕਿ ਆਪਾਂ ਕਦੇ ਉੱਥੋਂ ਲੈ ਲਈ, ਕਦੇ ਉੱਥੋਂ ਲੈ ਲਈ ਹਨਾ।
ਅੱਛਾ, ਠੀਕ ਆ। ਵੀ ਇਹ ਕਿਹੜੇ ਸੀਮਨਾਂ ਦੀਆਂ, ਮਤਲਬ ਉਹ ਵੀ ਦੱਸਿਆ ਆਪਾਂ ਨੂੰ ਹੈ।
ਹਾਂ ਦੱਸਿਆਗਾ, ਪਰ ਇੰਨਾ ਐਚ ਐਲ ਡੀ ਦਾ ਸੀਮਨ ਦੱਸਿਆ ਬੰਦੇ ਨੇ।
ਠੀਕ ਆ, ਫਿਰ ਮਤਲਬ ਤਾਂ ਮਾਵਾਂ ਵੀ ਚੰਗਾ ਹੋਣਗੀਆਂ ਇਹਨਾਂ ਦੀਆਂ ਹਨਾ, ਤੇ ਪਿਓ ਦਾ ਰਿਕਾਰਡ ਵੀ ਚੰਗਾ ਹੋ ਗਿਆ ਹਨਾ।
ਹਾਂ ਚੰਗੀਆਂ ਮੱਝਾਂ ਦੇ ਕੱਟੀਆਂ ਗਈਆਂ। ਹੁਣ ਜਿਵੇਂ ਜੋੜਾ ਇਕੱਠਾ ਕਰਕੇ ਬੰਨੀਆਂ ਖੜੀਆਂ, ਬਾਕੀ ਜਿਹੜਾ ਦੋ ਦੋ ਚਾਰ ਚਾਰ ਦਿਨ ਹੋ ਗਏ ਥੋੜੇ ਬੰਨੀਆਂ ਘੱਟ ਜਾਂਦੀਆਂ ਹੈਗੀਆਂ ਹਨਾ, ਤੇ ਉਸ ਤਰ੍ਹਾਂ ਦੇ ਕੱਟੀਆਂ।
ਹੂੰ।
ਬਾਕੀ ਹੋਰ ਵੀ ਹੈਗੇ, ਜਿਵੇਂ ਵੱਡੀ ਕੱਟੀ ਦੇਖੋ ਆ, ਇਹ ਸਾਣ ਤੋਂ ਕ੍ਰਾਸ ਹੋਈ ਵੀ ਆਪਣੇ ਤੋਂ, ਲੰਡੇ ਦਾ ਬੱਚਾ ਨੀਲੀ ਰਾਵੀ ਦਾ ਆਪਣੇ ਕੋਲੇ।
ਠੀਕ ਹੈ। ਅੱਛਾ,
ਇਹਨੂੰ ਦੇਣ ਅੱਜ ਛੱਬੀ ਸਤਾਈ ਦਿਨ ਹੋਏ ਹੈਗੇ।
ਛੱਬੀ ਸਤਾਈ ਇਹਨੂੰ ਹੋ ਗਏ।
ਹਾਂ ਸਿੰਘ ਸੁੰਗ ਦੇਖੋ ਪੱਕੀ ਦਾ ਪੱਕੀ ਦਾ ਬਹੁਤ ਚੰਗਾ ਸੋਹਣਾ ਕੱਟਾ। ਇਹ ਕੱਟੀ ਮੰਨ ਕੇ ਚਲੋ ਵੀ ਆ ਜੂਗੀ ਪੰਤਾਲੀ ਹਜ਼ਾਰ ਦੇ ਰੇਟ ਦੇ ਵਿੱਚ।
ਠੀਕ ਹੈ, ਪੰਤਾਲੀ ਦੇ ਵਿੱਚ ਇਹ ਆ ਜੂਗੀ।
ਹਾਂਜੀ ਹਾਂ ਹਾਂ ਹਾਂ।
ਇਹਦੀ ਉਮਰ ਕਿੰਨੀ ਕੁ ਬਈ?
ਇਹਦੀ ਕੱਟੀ ਦੀ ਉਮਰ ਹੈਗੀ ਹੈਗੀ ਬਾਰਾਂ ਮਹੀਨੇ, ਸਾਲ ਦੀ ਕੱਟੀ ਹੈ।
ਤੇ ਇਹਦੀ ਝੋਲੀ ਦੇਖੋ ਹਨਾ,
ਥੱਲੇ ਝੋਲੀ ਦੇਖੋ ਯਾਰ, ਕਿਆ ਬਾਤ ਆ, ਬੋਲ ਬੋਲ ਦਾ ਬੱਚੇ ਹੀ ਹੈ ਜਮਾ, ਕਹਿਣ ਦੀ ਗੱਲ ਨਹੀਂ ਜਮਾ,
ਬਾਹਲੀ ਚੰਗੀ ਝੋਲੀ ਆ ਨਾ। ਤੇ ਬਾਕੀ ਥਾਣਾ ਥਾਣ ਵੀ ਬਹੁਤ ਚੰਗੇ ਹੈਗੇ, ਤੇ ਚੰਗੀ ਤਿਆਰ ਹੋਊਗੀ ਪੂਰੀ।
ਬਹੁਤ ਚੰਗੇ ਥਾਣਾ ਇਹਨਾਂ ਦੇ। ਹੁਣ ਹੁਣ ਹਾਂਜੀ ਹਾਂ, ਹੁਣ ਜਿਵੇਂ ਨਾਗ ਜ਼ਿਆਦਾ ਇਕੱਲੇ ਇਕੱਲੇ ਬਾਰੇ ਆਪਣੇ ਬੰਨ ਕੇ ਨਹੀਂ ਰੱਖਦੇ ਨਾ, ਖੁੱਲੇ ਫਿਰਦੇ ਉੱਪਰ ਦੇ ਵਿੱਚ ਇਹ ਵੀ ਕਹਿੰਦਾ ਵਾ ਜਦੋਂ ਆਪਣੇ ਕੋਲੇ ਬੰਦਾ ਆਊਗਾ ਉਹਦੀ ਗੱਲ ਪੱਲੇ ਪਊਗੀ।
ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਗਈਆਂ ਹਨਾ। ਹੂੰ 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 ਠੀਕ ਹੈ।
ਤੇ ਪੱਚੀ ਹਜ਼ਾਰ ਤੋਂ ਰੇਟ ਹੈਗਾ ਸਟਾਰਟ ਹੁੰਦਾ ਆਪਣੇ ਕੋਲੇ, ਪੱਚੀ ਤੋਂ ਲੈ ਕੇ ਕਹਿੰਦੇ ਵਾ ਜ਼ਿਆਦਾ ਸੌਦੇ ਤੀਹ ਤੋਂ ਚਾਲੀ ਵਾਲੇ ਹੀ ਆ, ਜਿਹੜੇ ਤੀਹ ਤੋਂ ਲੈ ਕੇ ਥੱਲੇ ਪੱਚੀ ਤੱਕ ਉਹ ਵੀ ਸੌਦੇ ਦੋ ਤਿੰਨ ਕੀ ਆ, ਤੇ ਜਿਹੜੇ ਚਾਲੀ ਤੋਂ ਲੈ ਕੇ ਪੰਜਾਹ ਤੇ ਪੰਤਾਲੀ ਦੇ ਘਰਾਂ ਜਾਂਦੇ ਆ ਉਹ ਵੀ ਸੌਦੇ ਦੋ ਤਿੰਨ ਕੀ ਆ।
ਠੀਕ ਹੈ। ਤੀਹ ਤੋਂ ਚਾਲੀ ਦੇ ਵਿੱਚ। ਹੂੰ। ਠੀਕ ਹੈ, ਉਹ ਵੀ ਦੋ ਤਿੰਨ ਕੀ ਹੈ।
ਕਹਿੰਦੇ ਵਾ ਵੀਹ ਸੌਦੇ ਆ ਜਿਹੜੇ ਬਾਈ ਸੌ ਇੱਕੀ ਸੌਦੇ ਆਪਣੇ ਕੋਲੇ ਤੀਹ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਦੇ ਰੇਟ ਵਿੱਚ ਆ।
ਹੂੰ। ਠੀਕ ਹੈ, ਵੀ ਜ਼ਿਆਦਾਤਰ ਇਹੀ ਸੌਦੇ ਹੈਗੇ।
ਹਾਂਜੀ ਬਾਕੀ ਆਪਾਂ ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਅੱਗੇ ਤੋਂ ਲੈ ਕੇ ਆਉਂਦੇ ਹੈਗੇ।
ਠੀਕ ਹੈ।
ਮੈਂ ਇਹ ਕਹਿ ਕੇ ਗੁੰਮਰਾਹ ਨਹੀਂ ਕਰਦਾ ਵੀ ਇਹ ਫਲਾਨੇ ਦੀ ਇਹਦੀ ਮਾਂ ਨੇ ਅਠਾਰਾਂ ਦਿੱਤਾ ਸੋਲਾਂ ਦਿੱਤਾ ਹਨਾ।
ਠੀਕ ਹੈ।
ਆਪਾਂ ਮੈਂ ਪਸ਼ੂ ਖਰੀਦਾਂਗਾ ਕੱਟੀ ਦੇਖ ਕੇ, ਕੁਆਲਿਟੀ ਦੇਖ ਕੇ ਉਹਦੀ,
ਠੀਕ ਹੈ, ਵੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਦੇ ਹੋਗੇ।
ਹਾਂ ਆਪਣੀ ਸਮਝ ਨਾਲ ਖਰੀਦਦੇ ਆ। ਜਿਹੜੇ ਬੰਦੇ ਨੇ ਪੇਮੈਂਟ ਲਾਉਣੀ ਆ ਆਪਦੀ ਕੋਲੇ ਆ ਕੇ ਤਸੱਲੀ ਕਰੋ, ਤੁਹਾਡਾ ਫਰਜ਼ ਆ, ਤੁਸੀਂ ਆਪਦੀ ਪੇਮੈਂਟ ਲਾਉਣ ਚੱਲੇ ਆਗੇ।
ਹੂੰ। ਠੀਕ ਹੈ। ਠੀਕ ਹੈ, ਵੀ ਆਪਾਂ ਐਂ ਝੂਠ ਬੋਲ ਕੇ ਨਹੀਂ ਦਿੰਦੇ ਵੀ ਇਹ ਵੀ ਇਹਦੀ ਮਾਂ ਵੀ ਮਤਲਬ ਵੀ ਜਾਂ ਆਹ ਸੀਮਨ ਦੀ ਸੀ, ਜਾਂ ਇਹ ਆਪ ਇਹ ਸੀਮਨ ਦੀ ਹੈ, ਤੇ ਵੀ ਜਾਂ ਵੀ ਇੰਨਾ ਦੁੱਧ ਸੀ ਹਨਾ।
ਹਾਂਜੀ ਹਾਂਜੀ, ਕਿਉਂਕਿ ਮੈਂ ਤਾਂ ਇਹ ਮਹੀਨੇ ਵੇਚੀ ਤੁਰੀ ਜਾਣੀ ਆ ਇਹ, ਆਪਾਂ ਤਾਂ ਪੱਕਾ ਮੰਨ ਕੇ ਚਲੋ ਬਣਿਆ ਵਾ ਇੱਥੇ, ਕੋਈ ਇਹ ਨਹੀਂ ਗੱਲ ਵੀ ਮੰਨ ਕੇ ਚੱਲ ਵੀ ਨਾ ਹੋਏ ਮੱਝਾਂ ਤਿਆਰ ਹੋ ਜਾਣੇ, ਕੋਈ ਗੱਲ ਨਹੀਂ।
ਸਹੀ ਗੱਲ ਆ।
ਆਉਣ ਵਾਲੇ ਟਾਈਮ ਦੇ ਵਿੱਚ ਅੱਜ ਡੇਢ ਲੱਖ ਦੀ ਮੈਂ ਹੋਈ ਵੀ ਆ, ਰੱਬ ਨਾ ਕਰੇ ਜੇ ਨਹੀਂ ਵਿਕਦੀਆਂ ਚੱਲ ਦੋ ਸਾਲਾਂ ਨੂੰ ਮੱਝਾਂ ਕਿੰਨੇ ਰੁਪਏ ਤਿਆਰ ਹੋ ਗਈਆਂ ਇਹ ਮੱਝ ਤਿਆਰ ਹੋਈ ਤਾਂ ਉਹ ਵੀ ਇਸ ਲਈ ਵਿਕਦੀ ਵਿਕਦੀ ਹੈਗੀ ਜਮਾ ਹਨਾ।
ਸਹੀ ਗੱਲ ਆ। ਸਹੀ ਗੱਲ ਆ, ਬਹੁਤ ਪੈਸਿਆਂ ਦੀਆਂ ਤਿਆਰ ਹੋ ਜਾਣਗੀਆਂ ਨਾ। ਹਾਂ,
ਬਾਕੀ ਅੱਜ ਦੇ ਟਾਈਮ 'ਚ ਚੀਜ਼ਾਂ ਤਿੰਨ ਗਰੋ ਕਰਦੀਆਂ, ਇੱਕ ਤਾਂ ਮੱਝ ਗਰੋ ਕਰਦੀ ਆ, ਪਸ਼ੂ ਆ ਗਿਆ ਆਪਣੇ ਜਿਹਨੂੰ ਕਹਿ ਦਿੰਦੇ ਆ, ਦੂਜਾ ਸੋਨਾ ਤੇ ਜ਼ਮੀਨ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ। ਸਹੀ ਗੱਲ ਆ।
ਹੋਰ ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਗਦੀ ਕੋਈ ਤੀਜੀ ਚੌਥੀ ਚੀਜ਼ ਗਰੋ ਕਰਦੀ। ਚਲੋ ਅੱਡੀ ਅੱਡੀ ਸੋਚ ਆ ਬੰਦੇ ਦੀ, ਪਰ ਆਪਣਾ ਜੱਟਾਂ ਦਾ ਤਿੰਨ ਕੁ ਚੀਜ਼ਾਂ ਇਹ ਗਰੋ ਕਰਦੀ ਆ ਵਧੀਆ, ਵੀ ਚੀਜ਼ਾਂ ਸਾਂਭ ਕੇ ਰੱਖ ਲਓ, ਕੰਮ ਆ ਜਾਂਦੀ ਆ।
ਸਹੀ ਗੱਲ ਆ। ਸਹੀ ਗੱਲ ਆ।
ਇਹ ਆਪਣੀ ਪ੍ਰਾਪਰਟੀ ਆ, ਇਹਨਾਂ ਨੂੰ ਜਦੋਂ ਮਰਜ਼ੀ ਵੇਚ ਲਓ, ਜੋ ਕੋਈ ਭੀੜ ਪੈਂਦੀ ਆ, ਕੋਈ ਘਰੇ ਕਬੀਲਦਾਰੀ 'ਚ ਲੋੜ ਆ ਪੈਸੇ ਟਕੇ ਦੀ, ਹਨਾ।
ਇਹਦਾ ਕਿੱਤਾ ਕਿੱਤਾ ਬਹੁਤ ਵਧੀਆ ਕਿੱਤਾ ਹੈਗਾ। ਸਹੀ ਗੱਲ ਆ। ਹੂੰ, ਇਹ ਗਰਜ ਸਾਰਦੀਆਂ ਹਨਾ।
ਇਹ ਕਰੀਮ ਹੈ ਇੱਕ ਤਰ੍ਹਾਂ ਦੀ ਆਪਣੀ ਗਰਜ ਸਾਰਦੀ ਆ। ਬਾਕੀ ਹੁਣ ਤੂੜੀ ਦਾ ਰੇਟ ਤਾਂ ਦੋ ਸੌ ਢਾਈ ਸੌ ਰੁਪਈਆ ਹੈਗਾ।
ਹੂੰ, ਸਹੀ ਗੱਲ ਆ।
ਕਿਉਂ ਆਪਾਂ ਤੂੜੀ ਵੇਚਦੇ ਆ? ਇਹਨਾਂ ਨੂੰ ਖਵਾਓ, ਇਹਨਾਂ ਨੂੰ ਨਾਲ ਮਾੜਾ ਮੋਟਾ ਫੀਡਿੰਗ ਵਗੈਰਾ ਦੇ ਦਿਓ, ਸਾਈਲੇਜ ਵਗੈਰਾ ਦਿਓ ਇਹਨਾਂ ਨੂੰ, ਤੇ ਉਹਦਾ ਸੋਹਣੀ ਕੱਟੀ ਤਿਆਰ ਹੋ ਜਾਂਦੀ ਅੱਗੇ ਵਧੀਆ।
ਹੂੰ, ਸਹੀ ਗੱਲ ਆ ਬਾਈ। ਤੇ ਬਾਕੀ ਹੁਣ ਜਿਵੇਂ ਹੁਣ ਬਾਹਰਲਾ ਸਿਸਟਮ ਚੱਲਦਾ ਹਨਾ, ਵੀ ਉੱਥੋਂ ਆ ਕੇ ਵੀ ਪਸ਼ੂ ਪਾਲਣ ਵੱਲ ਕਾਫੀ ਭਰਾ ਆ ਰਹੇ ਆ ਹਨਾ।
ਬਹੁਤ ਬੰਦੇ ਹੁਣ ਆਪਣਾ ਇੰਗਲੈਂਡ 'ਚ ਵੀਰ ਬੈਠਾ ਮਿੱਤਰ, ਉਹਨੇ ਆਪਾਂ ਤੋਂ ਦੋ ਲੱਖ ਦੇ ਸੱਤ ਕੱਟੀਆਂ ਮੰਗਾਈਆਂ, ਆਨਲਾਈਨ ਮੰਗਾਈਆਂ ਬੰਦੇ ਨੇ, ਫਿਲੌਰ ਕੋਲੇ ਆ ਬੰਦਾ, ਤੇ ਉਹ ਬੰਦੇ ਨੂੰ ਚੌਦਾਂ ਸਾਲ ਹੋ ਗਏ।
ਹੂੰ ਹੂੰ,
ਉਹ ਕਹਿੰਦਾ ਆਪਾਂ ਡੇਅਰੀ ਫਾਰਮਿੰਗ ਹੀ ਕਰਨੀ ਆ।
ਸਹੀ ਗੱਲ ਆ।
ਹੁਣ ਸੋਸ਼ਲ ਤੇ ਆਪਾਂ ਵੀਡੀਓ ਪਾਉਂਦੇ ਆਪਣੇ ਦੇਖ ਕੇ ਬੰਦੇ ਬਹੁਤ ਬੰਦਿਆਂ ਨੂੰ ਸ਼ੌਂਕ ਪੈਦਾ ਹੁੰਦਾ, ਆਪਣੇ ਵੀਡੀਓ ਦੇਖਦੇ ਆ, ਗੱਲਾਂ ਚੰਗੀਆਂ ਲੱਗਦੀਆਂ ਹਨਾ ਵਿੱਚ।
ਸਹੀ ਗੱਲ ਆ। ਹੂੰ ਹੂੰ ਹੂੰ
ਚਲੋ ਨਿੰਦਣ ਵਾਲੇ ਦਾ ਸਾਰਾ ਕੁਝ ਹੀ ਹੁੰਦੀ ਆ, ਊਚ ਨੀਚ ਵਿੱਚ ਵੀਰ ਕਮੈਂਟ ਕਰ ਦਿੰਦੇ ਆ, ਕੱਟੇ ਵਾਲਾ ਕੰਮ ਹੈ ਫਲਾਨਾ, ਉਹ ਸੋਚ ਹੁੰਦੀ ਆ ਆਪਣੀ।
ਹਾਂ, ਉਹ ਤਾਂ ਫਿਰ ਅੱਡੋ ਅੱਡ ਇੱਕ ਤਾਂ ਸੋਚ ਹੁੰਦੀ ਨਹੀਂ ਹਰੇਕ ਦੀ ਹਨਾ।
ਕਿਉਂਕਿ ਇਹ ਚੀਜ਼ਾਂ ਜਿਹੜੇ ਬੰਦੇ ਨੇ ਮੰਨ ਕੇ ਚੱਲ ਕੰਮ ਕਰਦੇ ਆ, ਇਹ ਇਹ ਕਰਮ ਵਾਲੀਆਂ ਬਹੁਤ ਕੁਝ ਦਿੰਦੇ ਆ, ਤਾਰ ਦਿੰਦੇ ਆ ਇਹ।
ਸਹੀ ਗੱਲ ਆ।
ਮੈਨੂੰ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਮੇਰੇ ਆਪ ਦੇ ਮੈਨੂੰ ਪਤਾ ਬਹੁਤ ਚੇਂਜਸ ਲਿਆ ਦੇ ਚੀਜ਼ਾਂ ਨੇ, ਮੈਨੂੰ ਪੁੱਠੇ ਰਾਹ ਤੋਂ ਰੋਕ ਕੇ ਸਿੱਧੇ ਰਾਹ ਪਾਤਾ ਇਹਨਾਂ ਨੇ।
ਸਹੀ ਗੱਲ ਆ। ਸਹੀ ਗੱਲ ਆ। ਨਾਲੇ ਆਏ ਆ ਨਾ, ਬੰਦਾ ਵਿਹਲਾ ਕੋਈ ਪੁੱਠੇ ਸਿੱਧੇ ਕੰਮ ਕਰੂ, ਨਸ਼ੇ ਪੱਤੇ ਕਰੂ ਹਨਾ।
ਹੁਣ ਮੈਂ ਵੀ ਜਿਹੜਾ ਇਹ ਕੰਮ ਕਰਦਾ ਪਿਆ, ਮੇਰਾ ਭਤੀਜਾ ਗੱਭਰੂ ਅਠਾਰਾਂ ਸਤਾਰਾਂ ਸਾਲਾਂ ਦਾ, ਮੁੰਡਾ ਮੇਰਾ ਅੱਠ ਨੌ ਸਾਲ ਦਾ, ਮੈਨੂੰ ਐ ਵੀ ਇਹ ਉਸ ਮਗਰ ਕਿਤੇ ਜੁੜ ਜਾਣ ਇਹ।
ਹੂੰ, ਸਹੀ ਗੱਲ ਆ।
ਜੇਕਰ ਘਰੇ ਆਪਣੇ ਕੋਈ ਕੰਮ ਹੀ ਨਾ ਹੋਊਗਾ ਤਾਂ ਬੱਚੇ ਕਰਨਗੇ ਕੀ?
ਸਹੀ ਗੱਲ ਆ। ਬਾਕੀ ਨਾਲੇ ਵਿਹਲਿਆਂ ਦਾ ਧਿਆਨ ਕੋਈ ਨਸ਼ੇ ਪੱਤੇ ਵਾਲੇ ਪਾਸੇ ਜਾਊ ਹਨਾ, ਕਿਸੇ ਹੋਰ ਪਾਸੇ ਜਾਊਗਾ।
ਨਾਲੇ ਇਹ ਸਾਰਾ ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ ਸਾਰਾ, ਜਿਵੇਂ ਵੀਹ ਪੱਚੀ ਕੱਟੀਆਂ ਪੰਜ ਸੱਤ ਲੱਖ ਰੁਪਏ ਦਾ ਪ੍ਰੋਜੈਕਟ ਹੈ ਸ਼ੁਰੂ ਕਰਨਾ ਜੇ ਆਪਾਂ, ਹਨਾ।
ਹੂੰ, ਸਹੀ ਗੱਲ ਆ।
ਜੇ ਆਪਾਂ ਕਿਸੇ ਨੂੰ ਕਹਾਂਗੇ ਅਸੀਂ ਵੀ ਪਸ਼ੂ ਖਰੀਦਣਾ, ਆਂਢ ਗੁਆਂਢ 'ਚ ਆਪਣੀ ਪੜਤ ਚੰਗੀ ਆ, ਆਪਾਂ ਨੂੰ ਲੱਖ ਪੰਜਾਹ ਹਜ਼ਾਰ ਧਾਰਾ ਮੰਗਿਆ ਮਿਲ ਜਾਂਦਾ, ਮਿਲ ਜਾਂਦਾ ਕਿ ਨਹੀਂ ਮਿਲ ਜਾਂਦਾ?
ਹੂੰ, ਸਹੀ ਗੱਲ ਆ। ਮਿਲ ਜਾਂਦਾ, ਸਹੀ ਗੱਲ ਆ। ਹੂੰ,
ਕੰਮ ਸ਼ੁਰੂ ਕਰਨ ਲਈ ਕੋਈ ਨਹੀਂ ਜਵਾਬ ਦਿੰਦਾ ਹੁੰਦਾ। ਜੇ ਆਪਣੇ ਆਪ ਦੇ ਕਰੈਕਟਰ ਘਰੋਂ ਠੀਕ ਆ, ਆਪਣਾ ਦੇ ਨਾਲ ਬਤਾ ਵਧੀਆ ਬੰਦਿਆਂ ਦਾ, ਤੇ ਆੜ੍ਹਤੀਏ ਤੋਂ ਵੀ ਦੁਕਾਨਦਾਰ ਆਸ ਗੁਆਂਢ 'ਚ ਪੈਸੇ ਮਿਲ ਜਾਂਦੇ, ਉਹਦੇ ਨਾਲ ਕੰਮ ਆਪਣਾ ਸ਼ੁਰੂ ਹੋ ਜਾਂਦਾ।
ਸਹੀ ਗੱਲ ਆ। ਹੋ ਜਾਂਦਾ, ਹਾਂ।
ਜੇ ਬੰਦੇ ਨੇ ਤਿੰਨ ਕੁ ਕੱਟੇ ਲੈਣੇ, ਤਿੰਨ ਕੱਟੇ ਮੇਰੇ ਹਿਸਾਬ ਲੱਖ ਰੁਪਏ ਲਿਆ ਲਊਗਾ ਬੰਦਾ, ਉਹ ਤਕਰੀਬਨ ਸਾਲ ਸਾਲ ਦੇ ਵਿੱਚ ਗੱਭਣਾ ਹੋ ਕੇ ਤਿੰਨ ਸਾਢੇ ਚਾਰ ਲੱਖ ਦੀ ਰਕਮ ਬਣਨ ਵਾਲੀਆਂ ਹੈਗੀਆਂ ਗੀਆਂ।
ਹੂੰ, ਹੋ ਜਾਂਦੀਆਂ। ਆਮਦਨ ਬਹੁਤ, ਮਤਲਬ ਕਿ ਪੂਰਾ ਵਧੀਆ ਕਿੱਤਾ ਕਹਿ ਸਕਦੇ ਆਪਾਂ ਹਨਾ।
ਹੁਣ ਮੱਝ ਹੀ ਡੇਢ ਲੱਖ ਦੀ ਹੋਈ ਪਈ ਅੱਜ।
ਹੂੰ,
ਮੱਝ ਮੰਨ ਕੇ ਚਲੋ ਵੀ ਨਾਰਮਲ ਬੰਦੇ ਦੇ ਲੈਣ ਦੀ ਵੱਸ ਦੀ ਮੱਝ ਰਹੀ ਨਹੀਂ।
ਸਹੀ ਗੱਲ ਆ।
ਜੇ ਹੁਣ ਮੇਰੇ ਘਰੇ ਦੋ ਮੱਝਾਂ ਤੋਕੜਾ ਹੋ ਚੱਲੇ, ਮੈਨੂੰ ਵੀ ਲੱਗਦਾ ਮੂਹਰੇ ਮੈਂ ਵੀ ਲੱਖ ਦੀ ਮੈਂ ਲੈਣਾ, ਲੱਖ ਦੀ ਨਹੀਂ ਮਿਲਣੀ, ਸਵਾ ਲੱਖ, ਤੀਹ ਲੱਖ, ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਈਆ ਲਾਉਣਾ ਪਊ ਦੁੱਧ ਪੀਣ ਦੀ ਖਾਤਰ ਮੈਂ ਦੇ।
ਹੂੰ, ਸਹੀ ਗੱਲ ਆ। ਸਹੀ ਗੱਲ ਆ। ਪਸ਼ੂ ਬਹੁਤ ਮਹਿੰਗੇ ਹੋਏ ਪਏ ਆ।
ਹੁਣ ਜੇ ਇੱਕ ਦੋ ਇੱਕ ਦੋ ਘਰੋਂ ਮੱਝਾਂ ਤਿਆਰ ਹੋਈ, ਨਾਲੇ ਆਪਾਂ ਦੁੱਧ ਪੀਵਾਂਗੇ, ਨਾਲੇ ਇੱਕ ਅੱਧੀ ਸੇਲ ਨਾਲ ਡੇਅਰੀ ਦੁੱਧ ਪੈਂਦਾ ਰਹਿੰਦਾ, ਮਗਰ ਬੱਚਾ ਤਿਆਰ ਹੋ ਜਾਂਦਾ ਹਨਾ।
ਹੂੰ,
ਬਾਕੀ ਜੇਕਰ ਆਪਾਂ ਬਰੀਡ ਤਿਆਰ ਕਰਨੇ ਤਾਂ ਆਪਾਂ ਨੂੰ ਫੋਕਸ ਖੁਦ ਨੂੰ ਕਰਨਾ ਪੈਣਾ ਹੈਗਾ, ਤੇ ਆਪਾਂ ਚੰਗੀ ਝੋਟੀ ਦੇਖ ਕੇ ਲੈਣਾ ਉਹਦੇ ਸੀਮਤ ਨਾਲ ਤੀਜੀ ਜਨਰੇਸ਼ਨ 'ਚ ਜਾ ਕੇ ਖੁਦ ਹੀ ਆਪਣੇ ਘਰੇ ਬਰੀਡ ਤਿਆਰ ਹੋ ਜਾਂਦੀ ਹੈ ਵਧੀਆ।
ਸਹੀ ਗੱਲ ਆ ਬਾਈ। ਹੂੰ, ਹਾਂ, ਸਹੀ ਗੱਲ ਆ। ਸੀਮਨ ਚੰਗਾ ਲਾਵਾਂਗੇ ਤਾਂ।
ਕਿਉਂਕਿ ਹੁਣ ਸਾਹਣ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਸਾਹਣ ਹੋਏ ਪਏ ਆ, ਸੀਮਨ ਸਟਾਰ ਦੋ ਸੌ, ਚਾਰ ਸੌ, ਪੰਜ ਸੌ, ਚੱਲ ਜਿਵੇਂ ਵੀ ਰੇਟ ਹੈਗੇ ਹੈਗੇ, ਸੀਮਨ ਦੋ ਤਿੰਨ ਸੌ ਚਲੋ ਜ਼ਿਆਦਾ ਲੱਗ ਜਾਂਦਾ, ਚੰਗਾ ਸੀਮਨ ਵਰਤਾ ਘਰੇ ਵਧੀਆ ਬਰੀਡ ਤਿਆਰ ਹੋ, ਕੋਈ ਇਹੀ ਗੱਲ ਨਹੀਂ ਇਦਾਂ ਦੀ ਗੱਲ।
ਹੂੰ ਹੂੰ ਹੂੰ, ਸਹੀ ਗੱਲ ਆ ਬਾਈ।
ਬਾਕੀ ਜਦੋਂ ਮਰਜ਼ੀ ਕੋਈ ਵੀਰ ਕਾਲ ਕਰੇ, ਨਾਗ ਆਪਣੇ ਘਰੇ ਪੱਚੀ ਵੀ ਹੋ ਸਕਦੇ ਆ, ਵੀਹ ਵੀ ਹੋ ਸਕਦਾ, ਦਸ ਵੀ ਹੋ, ਦਸ ਤੋਂ ਘਟਣ ਦਿੰਦਾ ਹੀ ਨਹੀਂ ਮੈਂ, ਕਿਉਂਕਿ ਜੋ ਰੋਜ਼ ਬਾਹਰ ਦਾ ਕੰਮ ਤੁਰੇ ਫਿਰਦੇ ਲਈ ਲੈਂਦੇ ਹਨਾ।
ਠੀਕ ਹੈ।
ਚਾਹੇ ਵੀ ਬਿਨਾਂ ਕਾਲ ਕਰੇ ਆ ਜੇ ਵੀ ਨਾ ਕਿ ਇੱਥੇ ਮੇਰੇ ਘਰੇ ਨਾ ਹੋਇਆ ਤਾਂ ਬੰਦੇ ਨੂੰ ਤੇਲ ਖਰਚਾ ਦੇ ਕੇ ਤੋਰੂੰਗਾ।
ਮਤਲਬ ਵੀ ਕਿਸੇ ਟਾਈਮ ਵੀ ਕੋਈ ਆ ਜਾਏ ਵੀ ਖਾਲੀ ਨਹੀਂ ਮੁੜੂਗਾ, ਹਨਾ?
ਹਾਂ, ਪਰ ਜੇ ਥੋੜਾ ਕਾਲ ਕਰ ਲਏ ਤਾਂ ਵਧੀਆ ਗੱਲ ਆ ਵੀ ਮੈਂ ਘਰੇ ਰੁਕ ਜਾਂਦਾ ਹਨਾ, ਕਈ ਵਾਰ ਘਰੋਂ ਬਾਹਰ ਹੁੰਨੇ ਹੈਗੇ।
ਠੀਕ ਹੈ, ਠੀਕ ਹੈ। ਆਓ ਵੀ ਤੁਸੀਂ ਜਿਵੇਂ ਹੁਣ ਵੀਡੀਓ ਬਣਾਉਣ ਜਾਂਦੇ ਰਹਿੰਦੇ ਹੋ, ਹਨਾ?
ਹਾਂ, ਫਿਰ ਇੰਨੇ ਵਿੱਚ ਫਿਰ ਬੰਦੇ ਨੂੰ ਫੋਨ ਤੇ ਨਹੀਂ ਪਰੇਸ਼ਾਨੀ ਹੋ ਜਾਂਦੀ ਆ।
ਠੀਕ ਹੈ।
ਤੇ ਜਦੋਂ ਮਰਜ਼ੀ ਵੀਰ ਕਾਲ ਕਰੇ ਫੋਨ ਚੱਕਾਂਗੇ। ਕੱਟੀਆਂ ਹੁੰਦੀਆਂ ਪੱਚੀ ਹਜ਼ਾਰ ਤੋਂ ਘੱਟ ਕੋਈ ਨਹੀਂ। ਇੱਕ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਇਹ ਨਾ ਕਹੇ ਵੀ ਹੰਕਾਰ ਵਾਲੀ ਗੱਲ ਆ, WhatsApp ਤੇ ਵੀਡੀਓ ਨਹੀਂ ਵੀਰ ਭੇਜੀ ਜਾਂਦੀ ਆ, ਕਿਉਂਕਿ ਖੁੱਲੀਆਂ ਫਿਰਦੀਆਂ।
ਹਾਂਜੀ। ਉਹ WhatsApp ਤੇ ਫਿਰ ਆਏ ਆ ਨਾ, ਔਖਾ ਹੋ ਜਾਂਦਾ ਇਕੱਲੇ ਇਕੱਲੇ ਨੂੰ, ਹਨਾ? ਫੋਨ ਬਾਹਲੇ ਆਉਂਦੇ ਆ, ਫਿਰ ਹਰੇਕ ਨੂੰ ਔਖਾ ਹੋ ਜਾਂਦਾ, ਬਾਕੀ ਇੰਨਾ ਟਾਈਮ ਵੀ ਨਹੀਂ ਹੁੰਦਾ, ਹਨਾ?
ਹਾਂਜੀ ਹਾਂ, ਕੋਈ ਗੱਲ ਨਹੀਂ, ਬੰਦਾ ਮੈਨੂੰ ਟਾਈਮ ਦੇ ਦੇ ਵੀ ਅਸੀਂ ਆਹ ਦਿਨਾਂ ਨੂੰ ਆਉਣਾਗਾ, ਆਪਾਂ ਘਰੇ ਰੁਕ ਜਾਂਗੇ ਤੇ ਕੱਟੀ ਬੰਦੇ ਨੂੰ ਦੇ ਕੇ ਤੋਰਾਂਗੇ।
ਹੂੰ।
ਮਾਰਕੀਟ ਰੇਟ ਦੇ ਵਿੱਚ ਕੱਟੀ ਹੋਊਗੀ।
ਠੀਕ ਹੈ।
ਤੁਸੀਂ ਮਿਲ ਲਓ, ਮੇਰੇ ਕੋਲੋਂ ਕੱਟੀ ਲੈ ਲਈ, ਕੋਈ ਤੁਹਾਨੂੰ ਜ਼ਰੂਰਤ ਪੈ ਗਈ ਘਰੇ, ਮਜਬੂਰੀ ਹੋ ਗਈ ਜਾਂ ਵੈਸੇ ਹੀ ਮਨ ਨਹੀਂ ਪਸੰਦ ਆਈ ਵੇਚਣੀ ਆ, ਉਹ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਨਾਲ ਵਿਕ ਜੂਗੀ।
ਹਾਂਜੀ। ਹੂੰ। ਠੀਕ ਹੈ।
ਮਾਲ ਮੁੱਲ 'ਚ ਕੱਟੀ ਲਈ ਹੋਊਗੀ ਆਪਣੀ ਜਮਾ।
ਠੀਕ ਠੀਕ ਹੈ।
ਆਪਾਂ ਉਹ ਨਹੀਂ ਗੱਲ ਵੀ ਆ ਆਪਾਂ ਕੱਟੀ ਦੇਣੀ ਹੈ ਜੀ ਲੱਖ ਰੁਪਏ ਦੀ, ਇਹ ਡੇਢ ਲੱਖ ਦੀ, ਹਨਾ, ਕਿਉਂਕਿ ਜੇ ਆਪਾਂ ਸਟੈਪ ਬਾਏ ਸਟੈਪ ਚੱਲਾਂਗੇ ਤਾਂ ਬੈਟਰ ਰਹਿੰਦੀ ਹੈ ਗੱਲ ਉਹ।
ਹਾਂਜੀ।
ਜੇ ਆਪਾਂ ਜ਼ਿਆਦਾ ਲੰਬਾ ਜੰਪ ਮਾਰਾਂਗੇ ਉਹ ਥੋੜਾ ਔਖਾ ਹੋ ਜਾਂਦਾ ਸਟਾਰਟਿੰਗ ਦੇ ਵਿੱਚ।
ਠੀਕ ਹੈ ਬਾਈ।
ਕੋਈ ਵੀ ਮੰਨ ਕੇ ਚੱਲੋ ਵੀ ਇੱਥੋਂ ਪਲ ਕੇ ਜਾਣਾ ਤਾਂ ਜ਼ਿਆਦਾ ਬੈਟਰ ਆ ਗੱਲ ਉਹ ਸਟੈਪ ਬਾਏ ਸਟੈਪ।
ਸਹੀ ਗੱਲ ਆ।
ਮੈਂ ਵੀ ਸਟੈਪ ਬਾਏ ਸਟੈਪ ਕੱਲੀ ਕੱਲੀ ਦੋ ਦੋ ਕੱਟੀਆਂ ਲੈ ਕੇ ਸ਼ੁਰੂ ਕਰਿਆ ਕੰਮ ਜਮਾ।
ਠੀਕ ਹੈ।
ਤੇ ਇਹ ਨਹੀਂ ਹੁਣ ਮੰਨ ਕੇ ਚੱਲੋ ਵੀ ਨਾਲ ਤਾਂ ਪੇਮੈਂਟ ਇਨਵੈਸਟ ਹੋਈ ਵੀ ਅੱਜ ਦੇ ਟਾਈਮ 'ਚ ਮੇਰੀ ਹੁਣ ਕਿੰਨੀ ਪੇਮੈਂਟ ਰੁਕੀ ਪਈ ਆ, ਰੁਕੀ ਪਈ ਆ ਹਨਾ।
ਸਹੀ ਗੱਲ ਆ ਬਾਈ। ਹੂੰ।
ਇਹ ਪੇਮੈਂਟ ਗਰੋ ਹੋਈ ਜਾਂਦੀ ਹੈਗੀ, ਇਹ ਆਪ ਹੀ ਗਰੋ ਹੁੰਦੀ, ਇਹ ਇਹ ਇੱਕ ਤਰ੍ਹਾਂ ਦੀ ਚੀਜ਼ ਆਪਣੀ ਗਰੋ ਹੁੰਦੀ ਹੈ ਜਮਾ ਇਹ, ਕਿਉਂਕਿ ਅੱਜ ਦੇ ਟਾਈਮ 'ਚ ਪੈਸਾ ਮੰਨ ਕੇ ਚਲੋ ਵੀ ਸਹੀ ਥਾਂ ਤੇ ਲਾ ਲਾਂਗੇ ਆਪਾਂ ਤਾਂ ਆਪਾਂ ਬੈਟਰ ਹੈਗਾ।
ਹਾਂ ਹਾਂ। ਸਹੀ ਗੱਲ ਆ। ਸਹੀ ਗੱਲ ਆ। ਹੂੰ।
ਨਹੀਂ ਆਪਾਂ ਮੰਨ ਕੇ ਚਲੋ ਵੀ ਇੱਧਰ ਤੁਰ ਗਏ, ਬਾਜ਼ਾਰ ਤੁਰ ਗਏ, ਉੱਧਰੋਂ ਖਰਚੇ ਦੇ ਘਰ ਹੀ ਆ ਜਮਾ। ਇਹ ਨਾਲ ਤਾਂ ਆਪਣਾ ਕਿੱਤਾ ਹੈਗਾ, ਚੀਜ਼ ਬਣਦੇ ਆਪਾਂ ਦੋ ਕਿੱਤੇ ਕਰ ਸਕਦੇ, ਇੱਕ ਤਾਂ ਖੇਤੀ ਤੇ ਦੂਜਾ ਪਸ਼ੂ ਪਾਲਣ।
ਹੂੰ। ਸਹੀ ਗੱਲ ਆ। ਖੇਤੀ ਦੇ ਨਾਲ ਆਪਣਾ ਪਿਤਾ ਪੁਰਖੀ ਕਿੱਤਾ ਹੀ ਆ ਇਹ, ਹਨਾ?
ਸਹਿਕ ਧੰਦਾ ਆ ਗਿਆ ਜਮਾ ਇਹ।
ਸਹੀ ਗੱਲ ਆ, ਸਹਾਇਕ ਧੰਦਾ ਹੀ ਹੈਗਾ। ਤੇ ਇੱਕ ਇੱਕ ਬਾਈ ਆਪਣਾ ਜਿਵੇਂ ਹੁਣ ਕਈ ਵਾਰੀ ਕਿਸੇ ਨੇ, ਕਈ ਵਾਰੀ ਇਦਾਂ ਵੀ ਹੁੰਦਾ ਕਿਸੇ ਕੋਲੇ ਕੱਟਾ ਹੁੰਦਾ, ਹਨਾ, ਅਗਲਾ ਕਹਿੰਦਾ ਵੀ ਕੱਟੀ ਲੈਣੀ ਹੈ, ਉਦਾਂ ਵੀ ਕਰ ਲੈਂਦੇ ਹੋ, ਜਾਂ ਕੋਈ ਛੋਟੀ ਕੱਟੀ ਹੁੰਦੀ ਹੈ ਵੀ ਵੱਡੀ ਕੱਟੀ ਲੈਣੀ ਹੁੰਦੀ ਹੈ, ਇਦਾਂ ਵੀ ਕਰ ਲੈਂਦੇ ਹੋ?
ਬਾਈ ਕੱਟੇ ਨਹੀਂ, ਕੱਟੇ ਦਾ ਕੱਟਾ ਜੇ ਕੋਈ ਬਾਹਲਾ ਚੰਗਾ ਹੋਵੇ ਤਾਂ ਕਹਿਣੇ ਕੀ ਆ, ਬਸ ਵੈਸੇ ਮੰਨ ਕੇ ਚੱਲ ਵੀ ਕੱਟਾ ਨਹੀਂ ਆਪਾਂ ਇੰਨਾ ਲੈਂਦੇ ਕਰਦਾ।
ਅੱਛਾ। ਠੀਕ ਹੈ।
ਤੇ ਕੱਟੀ ਜੇ ਕੋਈ ਵੇਚਣੇ ਕਰਨੇ ਕਿਸੇ ਵੀਰ ਨੇ ਆਪਾਂ ਲੈਣਾ, ਘੱਟੋ ਘੱਟ ਚਾਰ ਗੁਣ ਫੇਰ ਆਪਾਂ ਜਾਵਾਂਗੇ ਤਿੰਨ ਚਾਰਾਂ ਤੇ।
ਠੀਕ ਹੈ।
ਤੇ ਇੱਕ ਮੰਨ ਕੇ ਮਨ ਹੋਵੇ ਬੰਦੇ ਦਾ ਵੀ ਹਾਂ ਆਪਾਂ ਵੇਚਣੀ ਆ ਹਨਾ, ਉੱਥੇ ਫਿਰ ਨਹੀਂ ਮੰਨ ਕੇ ਬੰਦਾ ਇੱਕ ਤੇ ਸੱਦ ਲੈਂਦਾ ਬਾਅਦ ਚ ਵਾਲਾ ਬਈ ਅਸੀਂ ਵੇਚਣੀ ਨਹੀਂ, ਉਹ ਨਹੀਂ ਕਰਨੀ।
ਹੂੰ।
ਕੋਈ ਗੱਲ ਨਹੀਂ, ਖਰੀਦ ਵੀ ਕਰਦੇ ਆਪਾਂ, ਘਰਾਂ ਦੀ ਖਰੀਦ ਹੁੰਦੀ ਹੈ ਇਹਨਾਂ ਦੀ, ਕੋਈ ਐਡੀ ਗੱਲ ਨਹੀਂ ਆਪਾਂ।
ਠੀਕ ਹੈ। ਠੀਕ ਹੈ।
ਤੇ ਸਾਰੀਆਂ ਦੇ ਚਾਰ ਚਾਰ ਥਣ ਹੋਣਗੇ, ਕੋਈ ਫੋਟ ਤੰਗ ਨਹੀਂ।
ਠੀਕ ਹੈ।
ਸਾਰੀਆਂ ਕੱਟੀਆਂ ਦੰਦੋਂ ਖੀਰੀਆਂ, ਸਿਰਫ ਦੋ ਕੱਟੀਆਂ ਦੋ ਦੰਦ ਆ ਗਈਆਂ ਨੇ ਵਿੱਚ ਫਿਰਦੀਆਂ ਜਿਹੜੀਆਂ
ਠੀਕ ਹੈ। ਤੇ ਬਾਕੀ ਸਾਰੀਆਂ ਖੀਰੀਆਂ ਗੀਆਂ?
ਸਾਰੀਆਂ ਖੀਰੀਆਂ ਜਾਣ।
ਠੀਕ ਹੈ।
ਮੋਹਰਾਂ ਦੇ ਕੱਟੀਆਂ ਨਾ ਕੋਈ ਅੱਜ ਬੂਰੀ ਆ, ਨਾ ਨੀਲੀ ਦਾ ਵੀ, ਨਾ ਮੀਣੀ ਆ ਹੁੰਦੀ ਹੈ ਕਿ, ਪਰ ਫਿਲਹਾਲ ਕੱਲੀਆਂ ਮੋਹਰਾਂ ਦੀਆਂ ਅੱਜ।
ਸਾਰੀਆਂ ਹੀ ਮਤਲਬ ਬਲੈਕ ਆ ਮੋਹਰਾ ਦੇ ਵਿੱਚ ਹੀ ਹੈ ਨਾ?
ਆਪਣੇ ਲੋਕਲ ਇਹੀ ਮਾਨਸਾ, ਮੌੜ ਏਰੀਆ, ਬਰਨਾਲਾ, ਇਹ ਏਰੀਆ ਆਪਾਂ ਨੂੰ ਪਤਾ ਚੰਗਾ ਮੰਨਿਆ ਜਾਂਦਾ।
ਹੂੰ।
ਇਹ ਏਰੀਆ ਵਿੱਚ ਆਪਾਂ ਬੈਠੇ ਆ, ਆਸੇ ਪਾਸੇ ਪੰਜਾਹ ਸੱਠ ਸੱਤਰ ਸੌ ਕਿਲੋਮੀਟਰ ਤੱਕ ਦੀ ਆਪਾਂ ਖਰੀਦ ਕਰਦੇ ਆ ਕੱਟੀਆਂ ਦੀ। ਇਦਾਂ ਲੋਕਲ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ ਜਮਾਂ।
ਠੀਕ ਹੈ। ਤੇ ਬਾਈ ਐ ਮਤਲਬ ਪੰਜਾਬ ਚੋਂ ਹੀ ਲੈਂਦੇ ਹੋ, ਐਂ ਤਾਂ ਨਹੀਂ ਹਰਿਆਣੇ ਚੋਂ ਲਿਆਉਂਦੇ ਹੋ?
ਨਹੀਂ ਐਵੇਂ ਮੈਂ ਹਰਿਆਣੇ 'ਚ ਕੱਲ੍ਹ ਦੀ ਘੜੀ ਜਾਵੜੀ ਤਾਂ ਕਹਿਣੇ ਕੀ ਆ, ਪਰ ਚਲੋ ਹਰਿਆਣੇ 'ਚ ਪਸ਼ੂ ਵਧੀਆ, ਉਹਨਾਂ ਦੀ ਖੇਤੀ ਆ ਵਧੀਆ ਹਨਾ।
ਹੂੰ। ਹਾਂ।
ਆਪਾਂ ਜਿਵੇਂ ਕਹਿੰਦੇ ਮੇਨ ਝੋਨਾ ਹੈਗਾ, ਉਹਨਾਂ ਦੀ ਮੋਹਰਾ ਆ ਗਈ ਜਮਾ ਹਨਾ।
ਸਹੀ ਗੱਲ ਆ।
ਉੱਥੇ ਥੋੜਾ ਮੰਨ ਕੇ ਚੱਲ ਉੱਥੋਂ ਲੈ ਕੇ ਆਪਾਂ ਵਪਾਰ ਕਰਦੇ, ਵਪਾਰ 'ਚ ਥੋੜੀ ਛੂਟ ਘੱਟ ਰਹਿੰਦੀ ਚੀਜ਼, ਕਿਉਂਕਿ ਮੰਨ ਕੇ ਚੱਲ ਉੱਥੇ ਕੱਟੀ ਵੀ ਉਹ ਲੱਖ ਸਵਾ ਲੱਖ ਦੀ ਵਿਕਦੀ ਅੱਸੀ ਪਚਾਸੀ ਹਜ਼ਾਰ ਦੀ।
ਹੂੰ। ਸਹੀ ਗੱਲ ਆ।
ਆਪਾਂ ਮੰਨ ਕੇ ਰੇਟ ਉਸ ਹਿਸਾਬ ਦਾ ਰੱਖਿਆ ਵਾ ਵੀ ਜੱਗ ਰੱਬ ਦੀ ਜੀ ਗੱਲ ਹਨਾ, ਕਿਉਂਕਿ ਹਰ ਇੱਕ ਬੰਦੇ ਬਜਟ 'ਚ ਹੁੰਦੀ ਆ ਪੱਚੀ ਹਜ਼ਾਰ ਚਾਲੀ ਹਜ਼ਾਰ ਰੁਪਈਆ, ਇੰਨੀ ਕੁ ਬੰਦੇ ਨੇ ਪੇਮੈਂਟ ਲਾਉਣੀ।
ਹੂੰ।
ਜਦੋਂ ਸੱਤਰ ਪਝੱਤਰ ਹਜ਼ਾਰ ਤੇ ਕੱਟੀ ਜਾਂਦੀ, ਉਦੋਂ ਅਗਲਾ ਸੋਚਦਾ ਵੀ ਉਧਰ ਪਸ਼ੂ ਲੈ ਲਈਏ ਕੋਈ ਆਪਾਂ।
ਉੱਥੋਂ ਪਰ ਰੇਟ ਮਹਿੰਗਾ ਪੈ ਜਾਂਦਾ ਹਨਾ, ਦੂ ਦੂਰ ਕਰਕੇ ਮਿਲਦੀ ਵੀ ਮਹਿੰਗੀ ਆ, ਖਰਚਾ ਵੀ ਵੱਧ ਪੈ ਜਾਂਦਾ ਹਨਾ।
ਹਾਂ, ਰੇਟ ਨਾਲੇ ਖਰਚਾ ਵੀ ਨਾਲੇ ਬਾਕੀ ਬਾਕੀ ਨਾਲੇ ਇੰਨਾ ਟਾਈਮ ਨਹੀਂ ਹੈਗਾ ਉੱਧਰ ਜਾਣ ਦਾ ਹਨਾ, ਦਿਹਾੜੀ ਖਰਾਬ ਹੁੰਦੀ ਆ ਸਾਰੀ ਉੱਧਰ।
ਸਹੀ ਗੱਲ ਆ, ਇਹ ਸਾਰੀਆਂ ਗੱਲਾਂ ਹੀ ਹੋ ਜਾਂਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਤੁਹਾਨੂੰ ਸਾਰੀ ਕੱਟੀਆਂ ਦੀ ਲੈ ਕੇ ਦੇਤੀ ਹੈਗੀ। ਪੱਚੀ ਛੱਬੀ ਨਾਗ ਹੈਗੇ ਹੈਗੇ, ਸਾਰੀਆਂ ਹੀ ਖੀਰੀਆਂ ਗਈਆਂ ਤੇ ਵਿੱਚੋਂ ਦੋ ਕੁ ਦੋ ਦੰਦ ਆ, ਉਹ ਵੀ ਮੇਰੇ ਖਿਆਲ ਨਾਲ ਹਜੇ ਦੰਦ ਕੱਢ ਦੀਆਂ ਹਨਾ ਬਾਈ?
ਹਾਂ, ਕੱਢਦੀ ਜੀ।
ਹਾਂ, ਤੇ ਬਾਕੀ ਕੱਟੀਆਂ ਸਾਰੀਆਂ ਹੀ ਸੋਹਣੀਆਂ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ, ਸਾਰੀਆਂ ਹੀ ਚੰਗੀਆਂ ਗਈਆਂ ਤੇ ਆ ਕੇ ਇੱਥੇ ਤਸੱਲੀ ਕਰਿਓ। ਤੇ ਕਈ ਵਾਰੀ ਐਂ ਹੁੰਦਾ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਹੈਗੀ, ਤੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਕੱਟ ਫੇਰ ਤੁਸੀਂ ਕੱਟੀਆਂ ਨੂੰ ਖਰੀਦ ਸਕਦੇ ਹੋਗੇ।
ਪਾਣੀ ਨਹੀਂ ਦੋ ਗਲਾਸ ਪੀਣ ਨੂੰ ਨਿੱਕੇ।